ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਬਸ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਤੇ like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਆਏ ਤਿੰਨ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਦੋ ਚੀਜ਼ਾਂ ਇੱਕ ਬੰਦੇ ਦੀਆਂ, ਇੱਕ ਚੀਜ਼ ਇੱਕ ਬੰਦੇ ਦੀ, ਕਿਹੜੀ ਪਿੱਛੇ ਜਮਾਂ ਉਹ ਇੱਕ ਬੰਦੇ ਦੀ ਆ। ਜ਼ਿਲ੍ਹਾ ਫਰੀਦਕੋਟ, 12 6.5 ਦਾ ਟਰਾਲਾ ਤੂੜੀ ਵਾਲਾ ਤੇ ਬੈੱਡ ਨਾਲ ਆ, ਤੇ ਦੂਜਾ ਕਿਹੜਾ ਭੁੰਗ ਵਾਲਾ ਸਮਾਨ ਆ, ਉਹ ਵੀ ਨਾਲ ਆ। ਵੰਗੇ, ਪਾਈਪਾਂ ਤੇ ਸਾਰਾ ਕੁਛ, ਕਿਹੜਾ ਭੁੰਗ ਆ ਉਹ ਵੀ ਨਾਲ ਆ, ਤੇ ਦੂਜਾ ਕਿਹੜਾ ਟਰਾਲਾ ਉਹ ਵੀ ਨਾਲ ਆ। ਜੇ ਕਿਸੇ ਨੇ ਘਰੇ ਕੰਮ ਲੈਣਾ ਹੋਵੇ, ਇੱਥੋਂ ਕਰਕੇ ਗਾਡਰ ਵੱਢ ਕੇ ਜੂਹ ਲੱਗ ਜਾਂਦਾ, ਹੁੱਕ ਲੱਗ ਜੂ, ਇੱਥੋਂ ਕਰਕੇ ਵੱਢੀ ਜਾਂਦੀ ਆ। ਤੇ ਆਹ ਲੋਹਾ ਹੀ ਨਾਲ ਕਿੰਨਾ, ਤੇ 12 6.5 ਦਾ ਟਰਾਲਾ ਤੇ 8 ਇੰਚੀ ਗਾਡਰਾਂ 'ਚ ਆ ਤੇ ਅੱਠ ਨੜੀ ਹੱਬ 'ਚ ਆ, ਚੰਗੇ ਟਾਇਰ ਆ। ਤੇ ਬੈੱਡ ਹੈਗਾ 3.5 ਫੁੱਟ ਇਹਦਾ, ਤੇ ਕਿਹੜਾ ਦੂਜਾ ਬੈੱਡ ਆ ਉਹ 5 ਫੁੱਟ ਆ, ਭੁੰਗ ਵਾਲਾ। ਭੁੰਗ ਵਾਲਾ ਸਮਾਨ ਨਾਲ ਦੇਣਗੇ ਸਭ ਕੁਛ, ਪਾਈਪਾਂ ਸ਼ਾਈਪਾਂ ਲੱਗੀਆਂ ਹੋਈਆਂ ਤੇ ਨਾਲ ਹੀ ਕਿਵੇਂ ਮਰਜ਼ੀ ਤੂੜੀ ਦਾ ਕੰਮ ਚਲਾਉਣਾ ਹੋਵੇ ਤਾਂ। ਇਹਦਾ ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ। 4 ਇੰਚੀ ਹਿੱਸਾ ਤੇ ਲੋਹਾ ਵਾਹਵਾ ਨਾਲ ਇਹਦੇ, ਕਿਹੜੇ ਭੁੰਗ ਵਾਲੇ ਆਪਾਂ ਪੈਪ ਨਾਲ ਦੇਣਗੇ ਸਾਰੇ, ਵਿੱਚੇ ਹੀ ਪਏ ਆ। ਤੇ ਰੇਟ ਫੋਨ ਤੇ ਕਰ ਲਿਓ। 30 ਕੁ ਪੈਸੇ ਟਾਇਰ ਆ ਟਰਾਲੇ ਦੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। 3.5 ਫੁੱਟ ਬੈੱਡ ਆ, ਜਾਂ 16 ਫੁੱਟਾ ਟਰਾਲਾ ਗੱਠਾਂ ਵਾਲੇ ਵੀਰਾਂ ਵਾਸਤੇ ਆ, ਗੱਠਾਂ ਲਾਦੇ ਆ। ਤੇ ਉਹ ਟਰਾਲਾ ਤੇ 16 ਫੁੱਟ ਲੰਮਾ, 7.5 ਫੁੱਟ ਚੌੜਾ ਇਹ, ਤੇ ਪੂਰਾ ਵਧੀਆ ਟਰਾਲਾ, 8 ਇੰਚੀ ਗਾਡਰਾਂ 'ਚ ਆ ਤੇ ਅੱਠ ਨੜੀ ਹੱਬ 'ਚ ਆ। ਤੇ ਟਾਇਰ ਇਹਦੇ ਵੀ ਵੇਖ ਸਕਦੇ ਤੁਸੀਂ ਕਿੰਨੇ ਕੁ ਆ। ਤੇ ਵਧੀਆ ਟਰਾਲਾ, ਪੂਰਾ ਨਿੱਗਰ ਬਣਿਆ ਵਾ। 16 ਫੁੱਟ 'ਚ ਕਮਾਨੀਆਂ ਵਾਲਾ ਊਂ ਆ, ਤੇ ਕਮਾਨੀਆਂ ਵਾਲਾ ਇਹ 16 ਫੁੱਟ ਤੇ 5 ਇੰਚੀ ਹਿੱਸਾ, ਮੋਟਾ ਚੌਰਸ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ ਇਹਦਾ, ਪੂਰਾ ਵਧੀਆ ਟਰਾਲਾ ਤੇ ਹੈਵੀ ਤੋਂ ਭਾਰਾ ਟਰਾਲਾ, 8 ਇੰਚੀ ਗਾਡਰ, 5 ਇੰਚੀ ਹਿੱਸਾ ਤੇ ਅੱਠ ਨੜੀ ਹੱਬ, 16 ਫੁੱਟ ਲੰਮਾ, 7.5 ਫੁੱਟ ਚੌੜਾ ਤੇ ਪੂਰਾ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੇ ਕਮਾਨੀਆਂ ਲੱਗੀਆਂ ਹੋਈਆਂ, ਜੰਪ ਦਿੰਦਾ। ਤੇ ਊਂ ਵੀ ਕੋਈ ਕੰਮ ਨੂੰ ਲੈਣਾ ਹੋਵੇ, ਕੋਈ ਮਸ਼ੀਨ ਚੜ੍ਹਾਉਣ ਨੂੰ ਲੈਣਾ ਹੋਵੇ, ਵਧੀਆ ਕੰਮ ਦੇਊਗਾ। ਤੇ 1,55,000 ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। 1,55,000 ਰੁਪਈਆ ਰੇਟ ਆ। ਮੌਕੇ ਤੇ ਮਾਣ ਤਾਣ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਦਿੰਦੇ ਆ। ਜ਼ਿਲ੍ਹਾ ਫਰੀਦਕੋਟ, ਉੱਥੇ ਖੜ੍ਹਾ ਸਮਾਨ। ਸਾਰੀ ਜਾਣਕਾਰੀ ਫੋਨ ਲਾ ਕੇ ਦਿੰਦੇ।
ਏਰੀਆ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ ਆ ਵੀਰ ਦਾ ਤੇ 605 ਅਰਜਨ, 2005 ਮਾਡਲ ਆ, ਪੰਜਾਬ ਨੰਬਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, 60 ਪੈਸੇ ਟਾਇਰ ਆ ਚਾਰੇ ਤੇ 2005 ਮਾਡਲ। ਰੰਗ ਪੇਂਟ ਦਾ ਸਾਰਾ ਟਰੈਕਟਰ ਨੀਟ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ ਤੇ ਇੰਜਣ ਗੇਅਰ ਦਾ, ਲਿਫਟ ਦਾ ਓਕੇ ਆ ਜਮਾਂ, ਵਾਹ ਕੇ ਲੈ ਸਕਦੇ, ਸਰਕਾਰੀ ਪਲੇਟਾਂ ਲੱਗੀਆਂ ਤੇ ਪੰਜਾਬ ਨੰਬਰ ਆ, ਏਰੀਆ ਗੁਰਦਾਸਪੁਰ। ਤੇ ਰੇਟ ਹੈਗਾ 1 ਲੱਖ, 2 ਲੱਖ ਤੇ 15,000 ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। 2,15,000 ਰੁਪਈਆ ਰੇਟ ਆ, 2005 ਮਾਡਲ ਆ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ video like, share, comment, channel follow ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ। ਤੇ ਜ਼ਿਲ੍ਹਾ ਗੁਰਦਾਸਪੁਰ। Video like, share, comment, channel follow.